ਕੌਫੀ ਸਟਾਰ ਬਕ ਵਾਲੀ ਕੌਫੀ ਹੁੰਦੀ ਮੇਰੀ ਤਾਂ ਫਿਰ।
ਅੱਛਾ, ਤੇ ਮੈਂ ਕਿਹਾ ਮੈਂ ਸਮੋਸੇ ਰੱਖਦਾ ਹਨਾ।
ਇਹ ਸਮੋਸਾ ਰੱਖਣ ਲੱਗੀ, ਬੁੜੇ ਨੂੰ ਵੀ ਦੇਣਾ ਵਾ।
ਤੇ ਬੁੜਾ?
ਆਹੋ, ਨਾਲੇ ਨਾ ਬੁੜੇ ਦੀ ਕੌਫੀ ਦੇ ਵਿੱਚ ਕਿਤੇ ਮਿੱਠਾ ਤਾਂ ਨਹੀਂ ਪਾਤਾ?
ਨਹੀਂ ਦੀਦੀ, ਪਾਇਆ ਤਾਂ ਨਹੀਂ ਹੈ ਮਿੱਠਾ, ਪਰ ਬੁੜਾ ਕੀ ਹੁੰਦਾ ਵਾ? ਡੈਡੀ ਜੀ ਨੇ ਜੇ ਆਪਣੇ ਮਾਪਿਓ ਨੂੰ ਕੋਈ ਇਦਾਂ ਕਵੇ, ਮਤਲਬ ਸਾਡੀਆਂ ਭਾਬੀਆਂ ਜਾਂ ਕੋਈ, ਤੇ ਆਪਾਂ ਨੂੰ ਕਿਵੇਂ ਲੱਗੂਗਾ? ਉਮਰ ਦੇ ਲਿਹਾਜ਼ ਨਾਲ ਤਾਂ ਰਿਸਪੈਕਟ ਤਾਂ ਦੇਣੀ ਚਾਹੀਦੀ ਆ ਨਾ।
ਉਹ ਚੱਲ ਚੱਲ ਬਬਲੀ, ਕੁਛ ਨਹੀਂ ਹੁੰਦਾ। ਸਾਡੀਆਂ ਕਹਿ ਕੇ ਤਾਂ ਦੇਖੇ ਕੋਈ, ਸਾਡੀਆਂ ਭਰਜਾਈਆਂ ਕਹਿ ਕੇ ਦੇਖੇ ਮੇਰੇ ਡੈਡੀ ਨੂੰ ਕੁਛ, ਮੈਂ ਗੁੱਤ ਨਹੀਂ ਨਾ ਮਰੋੜ ਦੂੰ ਉਹਨਾਂ ਦੀ।
ਲੱਗਿਆ ਨਾ ਦੁੱਖ ਦੀਦੀ?
ਲੈ।
ਜਦੋਂ ਗੱਲ ਆਪਣੇ ਮਾਪਿਓ ਤੇ ਆਉਂਦੀ ਆ ਨਾ, ਪਤਾ ਤਾਂ ਉਦੋਂ ਲੱਗਦਾ। ਤੇ ਇਸ ਕਰਕੇ ਇੱਕ ਤਾਂ ਆਪਣੀ ਬੋਲੀ ਵਿਗੜਦੀ ਆ ਜਦੋਂ ਆਪਾਂ ਇਦਾਂ ਦੀ ਲ- ਬੋਲਦੇ ਆ। ਤੇ ਸੌਰੀ ਦੀਦੀ, ਮੈਨੂੰ ਚੰਗਾ ਨਹੀਂ ਲੱਗਿਆ ਜਦੋਂ ਤੁਸੀਂ ਅੱਜ ਉਹਨਾਂ ਨੂੰ ਬੁੜਾ ਕਿਹਾ।
ਤੂੰ ਸਹੀ ਕਹਿੰਨੀ ਆ ਬਬਲੀ।